ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਅਕਲੀਆ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਜਗਦੇਵ ਦੇ ਘਰੋਂ ਇੱਕ ਆਪਾਂ ਦਰਮਿਆਨੇ ਜੇ ਕੱਦ ਵਾਲੀ ਇੱਕ ਸੂਣ ਵਾਲੀ ਗਾਂ ਦਿਖਾ ਰਹੇ ਹਾਂ। ਕਿਹੜਾ ਸੂਆ ਇਹ ਸੂੰਦੀ ਹੈ, ਉਹਦੀ ਜਿਹੜੀ ਡਿਟੇਲ ਤਾਂ ਆਪਾਂ ਪਰਿਵਾਰ ਤੋਂ ਹੀ ਲਵਾਂਗੇ। ਥਣਲੇਵੇ ਦੀ ਜੇ ਆਪਾਂ ਗੱਲ ਕਰੀਏ ਤਾਂ ਫਿਕਸ ਹਵਾਨੇ ਦੀ ਹੈ। ਸੂਣ ਦੇ ਮੇਰਾ ਅੰਦਾਜ਼ਾ ਵੀ ਹਜੇ ਦੋ ਚਾਰ ਦਿਨ ਕੱਢਦੀ ਆ, ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਵਜਨ ਚੰਗਾ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਸੋ ਭੂੰਗ ਵਾਲੀ ਟਰਾਲੀ ਵਾਂਗੂ ਆਪਾਂ ਮਿੱਤਰੋ ਵਜਨ ਹੈ, ਚੌੜੀ ਹੈ, ਤੇ ਕਿਉਂਕਿ ਕਈ ਪਰਿਵਾਰਾਂ ਦੇ 'ਚ ਇੱਕ ਅੱਧਾ ਪਸ਼ੂ ਰੱਖਿਆ ਹੁੰਦਾ, ਉਹ ਫਿਰ ਅਗਲਾ ਸੇਵਾ ਥੋੜ੍ਹੀ ਜ਼ਿਆਦਾ ਕਰਦਾ ਤੇ ਵਜਨ ਫਿਰ ਆਪਾਂ ਕਹਿੰਦੇ ਵੀ ਚੰਗਾ, ਚੰਗੀ ਸੰਭੀ ਵੀ ਹੈ। ਸੂਣ ਦੇ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਥਣ ਲੇਵੇ ਦੀ ਪੂਰੀ ਸਾਫ਼, ਫਿਕਸ ਹਵਾਨੇ ਦੀ ਹੈ। ਦੁੱਧ ਮੇਰਾ ਅੰਦਾਜ਼ਾ ਵੀ ਪੰਦਰਾਂ ਕੁ ਲੀਟਰ ਵਾਲੀ ਇਹ ਅੰਦਾਜ਼ਾ ਗਾਂ ਵੱਧ ਘੱਟ ਵੀ ਕਰ ਸਕਦੀ ਹੈ, ਹੋ ਸਕਦਾ ਸੋਲਾਂ ਸਤਾਰਾਂ ਵੀ ਕਰਦੇ, ਪਰ ਆਪਾਂ ਕਿੱਲੋ ਦੋ ਕਿੱਲੋ ਮਿੱਤਰੋ ਘੱਟ ਹੀ ਮੰਨ ਕੇ ਚੱਲਦੇ ਹਾਂ। ਤੇ ਤੋਰ ਵੀ ਸੋਹਣੀ ਹੈ ਤੇ ਵਜਨ ਵੀ ਚੰਗਾ। ਕਰਦੇ ਹਾਂ ਬੱਚੇ ਦੇ ਨਾਲ ਗੱਲਬਾਤ। ਹਾਂ ਬੱਚੇ, ਕੀ ਹਾਲ ਚਾਲ ਹੈ?
ਵਧੀਆ ਜੀ।
ਹੋ ਠੀਕ ਹੈ? ਆ ਜਾ, ਭੱਜਿਆ ਕਿਉਂ ਜਾਂਦਾ, ਮੇਰੇ ਕੋਲੇ ਖੜਾ। ਠੀਕ ਹੈ। ਹਾਂਜੀ, ਪਹਿਲਾਂ ਨਾਂ ਦੱਸ ਮੁੰਡਿਆ, ਤੇਰਾ ਕੀ ਹੈ?
ਅਰਮਨ।
ਅਰਮਨ। ਘਰ ਹਰਮਨ, ਘਰ ਕਿੱਥੇ ਜੇ ਆਪਣਾ?
ਹਰਮਨ। ਟਾਵਰ ਕੋਲੇ।
ਟਾਵਰ ਮਗਰਲੇ ਪਾਸੇ ਘਰ ਦੇ, ਹਨਾ? ਠੀਕ ਹੈ। ਸੂਆ ਕਿਹੜਾ ਸੂੰਦੀ ਹੈ ਇਹ?
ਤੀਜੇ।
ਤੀਜੇ ਸੂਏ ਸੂੰਦੀ ਹੈ। ਕਿੰਨੇ ਕੁ ਦਿਨ ਰਹਿੰਦੇ ਆ?
ਦੋ ਤਿੰਨ ਦਿਨ।
ਦੋ ਤਿੰਨ ਦਿਨ ਲੈ ਜੂ। ਦੁੱਧ ਕਿੰਨਾ ਕੁ ਪਾ ਦੂਗੀ?
ਪੰਦਰਾਂ ਵੀਹ ਲੀਟਰ।
ਪੰਦਰਾਂ ਵੀਹ, ਚਲੋ ਠੀਕ ਹੈ। ਮੁੱਲ ਫਿਰ ਇਹਦਾ ਕੀ ਕਰਦਾ?
ਬਹੱਤਰ ਹਜ਼ਾਰ ਰੁਪਏ।
ਬਹੱਤਰ, ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਉਨਾਹਠ ਅਠਾਸੀ ਦੋ ਸੌ ਚੌਦਾਂ।
ਚੁਰਾਨਵੇਂ ਛੇ ਉਨਾਹਠ ਅਠਾਸੀ ਦੋ ਸੌ ਚੌਦਾਂ।
ਅਠਾਸੀ ਦੋ ਸੌ ਚੌਦਾਂ।
ਮਿੱਤਰੋ, ਬਾਈ ਕਹਿੰਦਾ, ਬੱਚਾ ਕਹਿੰਦਾ ਵੀ ਅੱਜ ਵੀਡੀਓ ਮੈਂ ਬਣਵਾਉਣੀ ਹੈ, ਤੇ ਵੇਟ ਕਰੀ ਜਾਂਦਾ ਸੀ ਕਾਫੀ ਟਾਈਮ ਦਾ, ਬੱਚੇ ਨੇ ਜਾਣਾ ਸੀ ਖੇਡਣ, ਤੇ ਤਾਂ ਕਰਕੇ ਇਹਦਾ ਵੀ ਮੈਂ ਕਿਹਾ ਦਿਲ ਖੁਸ਼ ਕਰ ਦਈਏ। ਫਿਰ ਆਪਾਂ ਗੱਲ ਕਰਦੇ ਵੀ ਥਣ ਲੇਵੇ ਦੀ ਪੂਰੀ ਸਾਫ, ਤਿੰਨ ਚਾਰ ਦਿਨ ਅੰਦਾਜ਼ਾ ਰਹਿੰਦੇ ਨੇ, ਠੰਡੀ ਸੀਲ ਫੁੱਲ ਹੈ।
ਨਾੜਾ ਨੂੜਾ ਨਾ ਡਾਕਟਰ ਸਾਹਿਬ, ਬਸ ਇਹ ਤਿੰਨ ਕੁ ਦਿਨ ਹੀ ਲਊਗੀ ਜੀ।
ਹਾਂਜੀ,
ਤਿੰਨ ਦਿਨ ਇਹਦੇ ਡੇਟ ਦੇ ਹਿਸਾਬ ਨਾਲ ਤਿੰਨ ਦਿਨ ਰਹਿੰਦੇ ਹੈਗੇ।
ਹਾਂ, ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੀ ਹੈ, ਹਨਾ?
ਹਾਂ, ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੀ ਹੈ।
ਹਾਂ, ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।
ਠੰਡੀ ਸੀਲ ਪੂਰੀ ਹੈ ਜੀ।
ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।